ਪੰਜ ਸਾਰੇ ਕਰਨ ਸੋਜਕ ਸਮਾਗਮ ਵਿੱਚ ਪਹੁੰਚੇ ਸਾਰੇ ਪੰਜ ਸਾਹਿਬਾਂ ਸਾਡੀਆਂ ਭੈਣਾਂ ਉਹ ਨਮਨ ਤੁਹਨ ਸਟੇਟ ਇਬਰਾਹਿਮਾ ਅਮਨ ਸਰਦਾਰ ਹਾਕਮ ਸਿੰਘ ਟਿੱਕੜਾ ਸਾਹਿਬ ਚੇਅਰਮੈਨ ਜੋਸ਼ ਸਿੰਘ ਜੱਜ ਸਾਹਿਬ ਚੇਅਰਮੈਨ ਅਮਨ ਮੋਹੀਦੀ ਚੇਅਰਮੈਨ ਜਰਵਰ ਸਿੰਘ ਜੀ ਸਾਡੇ ਡੀਸੀ ਸਾਹਿਬਾ ਸਾਰੇ ਅਫਸਰ ਸਾਹਿਬਾਨ ਕਾਮਨ ਪਾਰਟੀ ਦੀ ਸੀਗੀਆਂ ਲੀਡਰ ਸਾਹਿਬਾ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਚੁੱਕੋਂ ਤੋਂ ਪਹਿਲਾਂ ਫਤਿਹ ਨਹੀਂ ਢਿੰਡੀ ਨਹੀਂ ਹੋਣੀ ਚਾਹੀਦੀ ਕਿਉਂਕਿ ਸਾਨੂੰ ਅੱਜ ਜੋ ਵੀ ਮਿਲਿਆ ਉਸ ਵਾਹਿਗੁਰੂ ਦੀ ਕਿਰਪਾ ਨਾਲ ਮਿਲਿਆ ਸੋ ਜਿਹੜੀਆਂ ਇਹ ਬਖਸ਼ੀਸ਼ਾਂ ਹੁੰਦੀਆਂ ਪ੍ਰਮਾਤਮਾ ਵੱਲੋਂ ਦਿੱਤੀਆਂ ਜਾਂਦੀਆਂ ਮੈਂ ਫਤਿਹ ਦੀ ਸਾਂਝ ਦੁਆਰਾ ਪਾਵਾਂਗਾ ਜਿਹੜੀ ਇਹ ਆਵਾਜ਼ ਹੈ ਤੁਹਾਡੇ ਹਰਕਿਆਂ ਤੱਕ ਜਾਵੇ ਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਮੈਂ ਸਾਰੇ ਜਿੱਤੇ ਹੋਏ ਪੰਜ ਸਹਿਮਾਨਾਂ ਨੂੰ ਪੈਨਾ ਨੂੰ ਬਹੁਤ ਬਹੁਤ ਮੁਬਾਰਕਵਾਦ ਦਿੰਦਾ ਥੋੜੇ ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਜੋ ਸਪੈਸ਼ਲ ਗੈਸਟ ਮੈਨਸਿ ਸਰਵੈਂਚਰੀ ਸੋਜਕ ਸਮਾਗਮ ਵਿੱਚ ਸੋ ਜਿਹੜੇ ਸਰਪੰਚ ਸਾਹਿਬਾਨਾਂ ਨੂੰ ਸੋਚ ਚਾਈ ਗਈ ਸੋ ਅੱਜ ਤੁਹਾਨੂੰ ਮੁਬਾਰਕਵਾਦ ਆ ਸਾਰੇ ਪੰਚ ਸਰਪੰਚਵਾਲਾਂ ਨੂੰ ਤੇ ਤੁਸੀਂ ਸਾਰੇ ਲੁਧਿਆਣਾ ਜ਼ਿਲ੍ਹੇ ਦੇ ਪੰਚ ਸਰਪੰਚਵਾਨ ਪਹੁੰਚੇ ਸੋ ਪਰਮਾਤਮਾ ਦੀ ਕਿਰਪਾ ਹੋਈ ਤੁਸੀਂ ਸਾਰੇ ਨਵੀਂ ਪੰਚਾਇਤ ਦੇ ਵਿੱਚ ਪੱਕੇ ਚੁਣੇ ਗਏ ਸੋ ਸਾਰਿਆਂ ਨੂੰ ਬੇਨਤੀ ਹੈ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਵਾਦ ਸੋ ਬੇਨਤੀ ਹੈ ਕਿ ਆਪਾਂ ਪਿੰਡ ਦਾ ਵਿਕਾਸ ਤੁਹਾਡੇ ਤੋਂ ਸ਼ੁਰੂਆਤ ਹੁੰਦੀ ਹੈ ਸਰਪੰਚ ਸਾਹਿਬਾਨਾਂ ਦੇ ਨਾਲ ਨਾਲ ਕੇ ਕਿ ਪਹਿਲੀ ਵਾਰ ਹੋਇਆ ਕਿ ਜਿਹੜੇ ਸਰਪੰਚ ਪੰਚ ਸਹਿਬਾਨ ਚੁਣੇਗੇ ਇਹ ਪਿੰਡਾਂ ਦੇ ਵਿੱਚ ਕੋਈ ਵੀ ਧਰਲੇ ਤੋਂ ਬਿਨਾਂ ਬਹੁਤ ਸਾਰੀਆਂ ਇਲਕਸ਼ਿਕ ਸਰਬਸ਼ਕਤੀ ਨਾਲ ਚੁਣੇਗੇ ਸਰਪੰਚ ਪੰਚ ਚੁਣੇਗੇ ਤੁਹਾਡੇ ਵਿੱਚ ਕਾਰ ਨਹੀਂ ਹੋਵੇਗੇ ਸੋ ਪਿੰਡ ਵਾਲਿਆਂ ਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਸੀ ਤੁਹਾਡੇ ਤੇ ਮਾਨ ਹੈ ਕਿ ਸਾਡੇ ਪਿੰਡ ਦਾ ਇਹਨਾਂ ਵਿਕਾਸ ਹੈ ਪੰਚ ਸਰਪੰਚ ਸਰਪੰਚ ਸਾਹਿਬਾਨ ਦੇ ਨਾਲ ਲਾ ਕੇ ਆਪਣੇ ਆਪਣੇ ਵਾਡਾਂ ਦਾ ਜਿਹੜਾ ਵਿਕਾਸ ਹੈ ਵਿਕਾਸ ਦੀ ਨੇਰੀ ਲਿਆਓਗੇ ਸੋ ਜਿੱਥੇ ਮੈਂ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦਾ ਤਨਮਾਦ ਕਰਦਾ ਕਿ ਅੱਜ ਪੰਚ ਸਰਪੰਚਾਂ ਦਾ ਸਨਮੁਖ ਸਵਾਗਤ ਲੁਧਿਆਣਾ ਜ਼ਿਲ੍ਹੇ ਦੇ ਵਿੱਚ ਮੇਰੀ ਡਿਊਟੀ ਲਗਾਈ ਗਈ ਸੋ ਮੈਂ ਆਪਣੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੀ ਇਹ ਜ਼ਿੰਮੇਵਾਰੀ ਹੈ ਪ੍ਰਮਾਤਮਾ ਵੱਲੋਂ ਦਿੱਤੀ ਜਾਂਦੀ ਆ ਸੋ ਪੂਰੀ ਇਮਾਨਦਾਰੀ ਨਾਲ ਪ੍ਰਮਾਤਮਾ ਨੂੰ ਮਹਾਜਨਾਜਨ ਮੰਨ ਕੇ ਹੋਏ ਇਹ ਸੇਵਾ ਨੂੰ ਪੂਰੀ ਇਮਾਨਦਾਰੀ ਨਾਲ ਜੁੜੋ ਸੋ ਇਹ ਸੇਵਾ ਹੁੰਦੀ ਆ ਜਿਹਦੀ ਸੇਵਾ ਜਿੰਨੀ ਆਪਾਂ ਕਰਨਾਗੇ ਉਨੀ ਥੋੜੀ ਆ ਸੋ ਜਦੋਂ ਪੂਰੇ 5 ਸਾਲ ਪੂਰੀ ਇਮਾਨਦਾਰੀ ਨਾਲ ਪਰਮਾਤਮਾ ਦੁਆਰਾ ਵੀ ਮੌਕਾ ਦਿੰਦਾ ਪਿੰਡ ਵਾਸੀ ਵੀ ਦੁਆਰਾ ਮੌਕਾ ਦਿੰਦੇ ਆ ਕਿ ਪੰਚ ਸਾਬਾਨਾਂ ਨੇ ਪੂਰੀ ਇਮਾਨਦਾਰੀ ਨਾਲ ਸਾਡੇ ਵਾਰਡ ਦਾ ਸਾਡੇ ਮੱਲੇ ਦਾ ਜਿਹੜਾ ਵਿਕਾਸ ਕਰਵਾਇਆ। ਸੋ ਸਰਕਾਰ ਦੇ ਮਹਿਮਾਨ ਜੀ ਕਹ ਅਗੇ ਸੀ ਕਿ ਵਿਕਾਸ ਦੇ ਲਈ ਕੋਈ ਪਾਰਟੀ ਵਾਦੀ ਨਹੀਂ ਤੁਸੀਂ ਪਿੰਡਾਂ ਦੇ ਚੁਣਦੇ ਹੋ ਪਿੰਡ ਵਸਤੀਆਂ ਦੇ ਚੁਣਦੇ ਹੋ ਤੁਸੀਂ ਜਿਹੜਾ ਵੀ ਮਤਾ ਪਾ ਕੇ ਸਰਕਾਰ ਨੂੰ ਭੇਜੋਗੇ ਤੁਹਾਨੂੰ ਉਹਦੇ ਫੰਡ ਨਾਲ ਨਾਲ ਸੋ ਨਾਲ ਉਹਨਾਂ ਨੇ ਕਿਹਾ ਸੀ ਕਿ ਜਿਹੜੀਆਂ ਪਿੰਡਾਂ ਦੇ ਵਿੱਚ ਸਰਵ ਸ਼ਕਤੀਆਂ ਹੋਈਆਂ ਜੋ ਵੀ ਅਨਾਉਂਸ ਮੁੱਖ ਮੰਤਰੀ ਸਾਹਿਬ ਨੇ ਕੀਤਾ ਮਿਲੂਗਾ ਪਰ ਨਾਲ ਮੁੱਖ ਮੰਤਰੀ ਸਾਹਿਬ ਦਾ ਇੱਕ ਮੈਸੇਜ ਸੀਗਾ ਕਿ ਹਾਰੇ ਹੋਏ ਪੰਚ ਸੇਵਾਦਾਰਾਂ ਨੂੰ ਹਾਰੇ ਹੋਏ ਸਰਪੰਚਾਂ ਨੂੰ ਧੜੇਵੰਦੀ ਜਿਹੜੀ ਪਿਛਲੀਆਂ ਸਰਕਾਰਾਂ ਦੇ ਵਿੱਚ ਚਲਦੀਆਂ ਆ ਰਹੀਆਂ ਸੀ ਉਹ ਧੜੇਵੰਦੀ ਖਤਮ ਕੀਤੀ ਜਾਵੇ ਤੇ ਮੇਰੇ ਵੱਲੋਂ ਵੀ ਬੇਨਤੀ ਹੈ ਕਿ ਇਹ ਧੜੇਵੰਦੀਆਂ ਖਤਮ ਹੋਵੇ ਤੇ ਆਪਾਂ ਸਾਰੇ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਕਿਉਂਕਿ ਆਪਾਂ ਸਾਰੇ ਪਿੰਡਾਂ ਚੋਂ ਆਏ ਆ ਮੈਂ ਵੀ ਪਿੰਡਾਂ ਚੋਂ ਪਿੰਡਾਂ ਦੀ ਜੰਮੇ ਪੜੇ ਪਿੰਡਾਂ ਚ ਵੱਡੇ ਹੋਏ ਤੇ ਚੱਲਦਾ ਆਉਂਦਾ ਸੀ ਕਿ ਪਿੰਨਾ ਜਿਹੜੀ ਵੀ ਪੰਚਾਇਤ ਜਦੀ ਹੁੰਦੀ ਸੀ ਉਹ ਪਹਿਲਾਂ ਜੇ ਹੁੰਦੀ ਸੀ ਆਪਣੀਆਂ ਗਲੀਆਂ ਬਣਾਓ ਇਹ ਗੱਲਿਆ ਦੇ ਸਭ ਮੋਟਾ ਨਹੀਂ ਪਾਈਆਂ ਇਹ ਗੱਲ ਇਹ ਪੰਜ ਤਾਂ ਹਰੁੱਜੇ ਦਾ ਪਾਰਟੀ ਦਾ ਪਰ ਹੁਣ ਤੁਹਾਨੂੰ ਇਹੀ ਬੇਨਤੀ ਹੈ ਸਾਰੇ ਪੈਸੇ ਬਾਨਾ ਨੂੰ ਕਿ ਕੋਈ ਧੜਵੰਦੀ ਨਹੀਂ ਪਿੰਡ ਵਾਲਿਆਂ ਦੇ ਨਾਮ ਲੈ ਕੇ ਗram ਸਭਾਵਾਂ ਨੂੰ ਆ ਕੇ ਪੂਰੇ ਪਿੰਡ ਦੇ ਵਿੱਚ ਬੈਠ ਕੇ ਖੁੱਲੇ ਖੁੱਲੇ ਦੇ ਵਿੱਚ ਜਿਹੜੇ ਫੈਸਲੇ ਲਏ ਜਾਣ ਉਹ ਹੀ ਮੇਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਸਵਾਜਨਾ ਦੇ ਤੁਹਾਡੇ ਮਾਰਕਵਾਗ ਸੋ ਮੈਂ ਇਹਨਾਂ ਸ਼ਬਦਾਂ ਨਾਲ ਵੀ ਤੁਹਾਡਾ ਇੱਥੇ ਪਹੁੰਚਦੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਤੇ ਮਾਰਕਵਾਗ ਦਿਨਾ ਤੇ ਪ੍ਰਮਾਤਮਾ ਦੇ ਅਰਦਾਸ ਕਰਦਾ ਕਿ ਲੁਧਿਆਣੇ ਜਿਹੜੇ ਦੇ ਜਿਹੜੇ ਜਿੰਨੇ ਵੀ ਪੰਚ ਸਭਾਵ ਜਿੰਨੀਆਂ ਵੀ ਪੰਚਾਇਤਾਂ ਨਵੀਆਂ ਬੜੀਆਂ ਇਹ ਆਮ ਆਪਨੀ ਪਾਰਟੀ ਜੋ ਜੋ ਸੋਚ ਆ ਮੁੱਖ ਮੰਤਰੀ ਸਰਦਾਰ ਕੁਮਾਰ ਸਿੰਘ ਮਾਨ ਜੀ ਦੀ ਸੋਚ ਹੈ ਕਿ ਪੰਜਾਬ ਰਗਣਾ ਪੰਜਾਬ ਹੋਵੇ ਪੰਜਾਬ ਨਸੰਪਤ ਪੰਜਾਬ ਹੋਵੇ ਇਹ ਤੁਹਾਡੇ ਤੋਂ ਬਿਨਾ ਨਹੀਂ ਹੋ ਸਕਦਾ ਤੁਹਾਡੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਸਰਕਾਰ ਦਾ ਸਾਥ ਦੇਵੋ ਹਾ ਭਾਈ ਹੋ ਸਕੇ ਪਿਤਾ ਪ੍ਰਮੇਸ਼ਵਰ ਵੀ ਬਖਸ਼ੀ ਉਹ ਫਤਿਹ ਜੀ ਸਾਹਿਬ ਪਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਜਿਵੇਂ ਮੇਰੇ ਵੀਰ ਜੀ ਨੇ ਦੱਸਿਆ ਹੀ ਹੈ ਕਿ ਮੈਂ ਮੈਂ ਮਨੂੰ ਮੈਂ ਤੁਸੀਂ ਆਪਣਾ ਨਾਮ ਪੁਸਤਕਾ ਥੋੜੇ ਜਿਹੇ ਸ਼ਬਦ ਮੈਂ ਬੋਲੂੰਗਾ ਨਾਲ ਦੀ ਨਾਲ ਤੁਸੀਂ ਬੋਲਦੇ ਜਾਣਾ ਸੋ ਆਓ ਸੌ ਦੀ ਸ਼ੁਰੂਆਤ ਕਰੀਏ ਮੈਂ ਸੱਚੇ ਦਿ ਲੋ ਇਸਮਤੀ ਸੌ ਖੰਗਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸਰਦਾਰ ਸਕੀ ਸਰਦਾ ਤੇ ਨਿਸ਼ਚਾ ਰੱਖਾਂਗਾ ਅਤੇ ਭਾਰਤ ਦੀ ਪ੍ਰਭਤਾ ਤੇ ਖਿਰਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ 5 ਵਜੇ ਆਪਣੇ ਫਰਜ਼ਾਂ ਨੂੰ ਨਿਸ਼ਚਾਪੂਰਵਕ ਅਤੇ ਮਹਾਨ ਸੰਗਠਨ ਦੇ ਵਾਅਦਾ ਅਤੇ ਮੈਂ ਹੱਕ ਰੱਬ ਦੇ ਲੋਕਾਂ ਲੋਕਾਂ ਨਾਲ ਬਿਨਾਂ ਕਿਸੇ ਡਰ ਫਕਪਾਤ ਸੰਦੇਸ਼ ਗਿਆ ਮਾਂ ਦੀ ਭਾਵਨਾ ਦੇ ਮਾਰ ਦੇ ਸਰਦਾਰ ਤੇ ਕਾਨੂੰਨ ਮਾਰ ਦੇ ਸਰਦਾਰ ਤੇ ਕਾਨੂੰਨ ਮੁਤਾਬਕ ਨਿਆਂ ਕਰਾਂਗਾ ਸੋ ਬਹੁਤ-ਬਹੁਤ ਧੰਨਵਾਦ ਅੱਜ ਤੋਂ ਤੁਸੀਂ ਆਪਣੇ ਮਤੇ ਪਾ ਸਕਦੇ ਹੋ ਸਰਪੰਚ ਸਾਹਿਬਾਨ ਨਾਲ ਲੈ ਕੇ ਸੋ ਤੁਹਾਨੂੰ ਬਹੁਤ-ਬਹੁਤ ਧੰਨਵਾਦ ਮੁੱਖ ਮੰਤਰੀ ਸਰਦਾਰ ਗੁਰਵਰ ਸਿੰਘ ਮਾਨ ਜੀ ਦਾ ਸਨੇਹਾ ਤੁਹਾਡੇ ਲਈ ਜੇ ਆਪਾਂ ਸਾਰਿਆਂ ਨੇ ਰਲ ਕੇ ਪੰਜਾਬ ਨੂੰ ਰੜਣਾ ਪੰਜਾਬ ਬਣਾਉਣਾ ਤੇ ਪੰਜਾਬ ਦੇ ਆਪਣੇ ਪਿੰਪੜੇ ਆਪਣੇ ਪਿੰਡਾਂ ਦੇ ਜਿਹੜੇ ਵਿਕਾਸ ਕਾਰਜ ਆ ਉਹਦੇ ਅੱਜ ਤੋਂ ਹੀ ਸਾਰੀ ਪੰਚਾਇਤ ਨੂੰ ਲੈ ਕੇ ਮਤੇ ਪਾਉ ਤਾਂ ਸਰਕਾਰ ਤੋਂ ਵੱਧ ਵੱਧ ਪੈਸੇ ਲੈ ਸਕੇ ਤੇ ਪਿੰਡਾਂ ਦੇ ਹਰ ਜਿਹੜੇ ਵਿਕਾਸ ਦੇ ਕੰਮ ਆ ਕਰਵਾ ਸਕੇ ਤੁਹਾਨੂੰ ਅੱਜ ਸੋਚ ਚੁੱਕ ਸਮਾਗਮ ਦੀ ਬਹੁਤ ਬਹੁਤ ਵਧਾਈ